ਹਾਦਸਾ ਹੋਇਆ, ਇਹ ਜਾ ਰਿਹਾ ਸੀ ਲਾਧੂਕਾ ਤੋਂ ਅੱਡੇ ਤੇ, ਤੇ ਇੱਕ ਟਰਾਲਾ ਹੈਗਾ ਸੀ। ਟਰਾਲਾ ਮੋਟਰਸਾਈਕਲ ਸਾਈਡ ਤੇ ਚੱਲਿਆ ਸੀ, ਟਰਾਲੇ ਵਾਲੇ ਨੇ ਕ੍ਰੋਸ ਕੀਤਾ ਹੈ। ਕ੍ਰੋਸ ਕਰਨ ਦੀ ਮੌਤ ਨੇ ਯਕਦਮ ਕੱਟ ਮਾਰਿਆ ਹੈ। ਤੇ ਕੱਟ ਮਾਰਿਆ ਤੇ ਅਗਲੇ ਮਰਗਾੜ ਨਾਲ ਟਰੈਕਟਰ ਦੇ ਨਾਲ ਅੜ ਗਏ ਨੇ। ਉੱਥੇ ਡਿੱਗ ਪੈਣ ਜੀ ਸਾਈਡ ਟਾਇਰ ਲੱਗੇ ਸੀ, ਤਿੰਨਾਂ ਮੁੰਡਿਆਂ ਤੋਂ ਟਾਇਰ ਲੰਘ ਗਿਆ। ਇੱਕ ਤਾਂ ਪੈਰ ਤੋਂ ਲੰਘਿਆ ਹੈ ਤੇ ਦੂਸਰਾ ਤਾਂ ਜਿਹੜਾ ਮੇਰਾ ਮੁੰਡਾ ਮਰਨ ਵਾਲਾ ਹੈਗਾ ਸੀ, ਉਹਦਾ ਇੱਥੋਂ ਐਂ ਕਰਕੇ ਲੰਘਿਆ ਟਾਇਰ, ਤੇ ਤੀਸਰੇ ਦਾ ਆਇਆ ਤਾਲੂਆਂ ਕੋਲ ਇੱਥੋਂ ਲੰਘਿਆ, ਉਹ ਬਠਿੰਡੇ ਦਾਖਲ ਪਿਆ ਹੈ, ਰੈਫਰ ਕੀਤਾ।
ਤੇ ਮੌਤ ਇੱਕ ਜਣੇ ਦੀ ਹੋਈ ਹੈ?
ਮੌਤ ਇੱਕ ਜਣੇ ਦੀ ਹੋਈ ਹੈ।
ਇਹ ਕਿਹਦੇ ਤੇ ਹੈਗੀ ਸੀ?
ਇਹ ਮੋਟਰਸਾਈਕਲ ਤੇ ਗਏ ਸੀ। ਇਹ ਜਾ ਰਿਹਾ ਸੀ ਲਾਧੂਕਾ ਅੱਡੇ ਤੇ।
ਅੱਛਾ।
ਤੇ ਉਹ ਵੀ ਜਾ ਰਿਹਾ ਸੀ ਲਾਧੂਕਾ ਅੱਡੇ ਤੇ, ਉਹਨੇ ਜਾਣਾ ਸੀ ਹੈਗਾ ਮਿੱਟੀ ਚੱਕਣ,
ਅੱਛਾ।
ਮਿੱਟੀ ਬਣਾਉਣ ਵਾਲੀ ਮਸ਼ੀਨ ਹੈਗੀ ਸੀ, ਡੰਪਰ ਹੈ।
ਜਿਹੜੇ ਉਹ
ਹਾਂਜੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈਗੀ?
ਇਹ ਗੱਲ ਹੈਗੀ ਹੈ 2:15 ਵਜੇ ਦੀ ਗੱਲ। ਅਜੇ ਤਾਂ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ, ਕੁਛ ਨਹੀਂ ਹੋ ਰਿਹਾ, ਕੋਈ ਪ੍ਰਸ਼ਾਸਨ ਨਹੀਂ, ਕੁਛ ਨਹੀਂ। ਸਾਡਾ ਅਜੇ ਕੋਈ ਸੁਣਾਈ ਜਮਾਂ ਹੀ ਬਿਲਕੁਲ ਨਹੀਂ ਹੋਈ। ਕੱਲ੍ਹ ਦੇ 2:30 ਵਜੇ ਦੀ ਗੱਲ, ਇੱਥੇ ਤੇ ਆਏ ਹੋਏ ਹਾਂ ਤੇ ਅਜੇ ਬੈਠੇ ਹਾਂ ਬਹੁਤ ਬਣ ਕੇ ਇੱਥੇ, ਨਾ ਕੋਈ ਸਾਡੀ ਸੁਣਦਾ ਨਾ ਕਰਦਾ ਹੈ। ਸਾਨੂੰ ਕੋਈ ਦੱਸ ਨਹੀਂ ਰਿਹਾ, ਕੁਛ ਵੀ ਨਹੀਂ ਦੱਸ ਰਿਹਾ ਸਾਨੂੰ। ਪੁਲਿਸ ਵਾਲੇ ਆਏ ਨੇ ਬਸ, ਉਹ ਵੀ ਸਾਨੂੰ ਬਸ ਮਾੜੀ ਮੋਟੀ ਧਮਕੀ ਦਿੰਦੀ ਹੈ, ਨਾਂ ਗਲਤ ਕਰਾਤਾ ਨੇ, ਫਲਾਣਾ ਕਰਾਤਾ ਨੇ, ਵੀ ਕਦੇ ਕਹਿੰਦੇ ਤੁਹਾਡਾ ਨਾਂ ਗਲਤ ਹੋ ਗਿਆ, ਕਦੇ ਕੀ ਕਹਿੰਦੇ ਨੇ, ਕਦੇ ਕੀ ਕਹਿੰਦੇ ਨੇ। ਅਸੀਂ ਮੰਗ ਕਰਨੇ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਹੋਵੇ, ਸਾਡੇ ਮੁੰਡਿਆਂ ਦੀ ਜਿਹੜੀ ਮੌਤ ਹੋਈ ਹੈ ਉਹਦਾ ਇਨਸਾਫ ਮਿਲੇ ਸਾਨੂੰ।
ਮੁੰਡੇ ਦਾ ਕੀ ਨਾਮ ਸੀ?
ਮਨਜੀਤ ਸਿੰਘ ਜੀ।
ਕਿੰਨੀ ਕੁ ਉਮਰ ਸੀ?
25 ਸਾਲ ਦਾ ਜੀ।
ਵਿਆਹਿਆ ਸੀ?
15 ਤੇ ਹੋ ਗਏ ਸ਼ਾਦੀ ਨੂੰ ਹੋਏ।
15 ਦਿਨ ਹੋ ਗਏ।
ਹਾਂਜੀ, ਦੂਜੇ ਮੁੰਡੇ ਤੋਂ ਕੁਆਰੇ ਗਏ ਸੀ।
ਉਹਨਾਂ ਦਾ ਕੀ ਕੀ ਨਾਮ ਹੈ?
ਇੱਕ ਦਾ ਨਾਂ ਸੁਨੀਲ ਹੈ, ਇੱਕ ਦਾ ਨਾਂ ਹਰਪ੍ਰੀਤ ਹੈ।
ਉਹ ਕਿੰਨੀ ਕਿੰਨੀ ਉਮਰ ਦੇ?
ਉਹ ਲਗਭਗ ਇੱਕ ਤਾਂ 18 19 ਸਾਲ ਦਾ, ਇੱਕ ਵੀ 21 ਸਾਲ ਦਾ।
ਕੱਲ ਕੋਈ ਕਰੀਬ 2:30 ਵਜੇ ਦੀ ਗੱਲ ਹੈ ਜੀ, ਤੇ ਤਿੰਨ ਨੌਜਵਾਨ ਬੱਚੇ ਆਪਣੇ ਘਰੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਮੰਡੀ ਲਾਧੂਕਾ ਨੂੰ ਕੋਈ ਕੰਮ ਦੇ ਸਿਲਸਿਲੇ 'ਚ ਆ ਰਹੇ ਸੀ, ਤੇ ਜਦੋਂ ਕਰੀਬ ਇਹ ਉੱਥੇ ਆਪਣੇ ਦਾਣਾ ਮੰਡੀ ਤੇ ਨਾਲ ਹੀ ਹੈ ਉੱਥੇ ਆਪਣਾ ਲਾਧੂਕਾ ਮੰਡੀ ਲਿੰਕ ਰੋਡ ਤੇ ਆਰਓ ਦੇ ਸਾਹਮਣੇ ਪਹੁੰਚੇ ਤਾਂ ਪਿੱਛੋਂ ਦੀ ਇੱਕ ਟਰਾਲਾ ਹੁੰਦਾ ਹੈ, ਮਿਕਸਚਰ ਉਹਦੇ ਪਿੱਛੇ ਲੱਗਿਆ ਜਿਹੜਾ ਮਿੱਟੀ ਮੁੱਟੀ ਮਿਲਾਉਂਦੇ ਆ ਸਮੇਤ, ਉਹ ਬੜੀ ਤੇਜ਼ ਗਤੀ ਨਾਲ ਆਇਆ ਤੇ ਉਹ ਜਿਹੜਾ ਮੋਟਰਸਾਈਕਲ ਤੇ ਜਾ ਰਹੇ ਸੀ ਤਿੰਨ ਨੌਜਵਾਨ, ਉਹਨਾਂ ਨੂੰ ਫੇਟ ਵੱਜੀ ਹੈ। ਉਸ ਫੇਟ ਦੇ ਵਿੱਚ ਇੱਕ ਜਿਹੜਾ ਚਾਲਕ ਦੇ ਪਿੱਛੇ ਬੈਠਾ ਸੀ ਮਨਜੀਤ ਸਿੰਘ ਨੌਜਵਾਨ, ਉਸ ਦੀ ਉੱਥੇ ਸੱਟਾਂ ਲੱਗਣ ਕਰਕੇ ਉਹਦੀ ਮੌਤ ਹੋ ਗਈ, ਤੇ ਬਾਕੀ ਇੱਕ ਨੂੰ ਉਹਨਾਂ 'ਚ ਹਰਪ੍ਰੀਤ ਹੈ, ਉਹਨੂੰ ਐਡਮਿਟ ਕੀਤਾ ਉੱਥੇ ਦਾ ਰੈਫਰ ਕਰਤਾ ਹੈ ਆਪਣੇ ਬਠਿੰਡਾ, ਉਹਦੇ ਵੀ ਕਾਫੀ ਚੋਟਾਂ ਲੱਗ ਗਈਆਂ। ਤੇ ਇੱਕ ਦੂਸਰਾ ਬੱਚਾ ਹੈਗਾ ਸੁਨੀਲ, ਜਿਹਦੀ ਆਪਾਂ ਬਿਆਨਾਂ ਤੇ ਕਾਰਵਾਈ ਕੀਤੀ ਹੈ, ਉਹ ਹੁਣ ਇੱਥੇ ਸਿਵਲ ਹਸਪੀਟਲ ਐਡਮਿਟ ਹੈ ਤੇ ਦੌਰਾਨੇ ਇਲਾਜ ਹੈ।
ਇਹ ਕਹਿ ਰਹੇ ਜੀ ਜਿਹੜਾ ਟਰਾਲਾ ਚਾਲਕ ਜਿਵੇਂ ਕਹਿ ਰਹੇ ਉਹ ਨਾਬਾਲਗ ਸੀ ਤੇ ਉਹ ਵੀ ਕੋਈ?
ਨਹੀਂ ਸਰ, ਅਜੇ ਤੱਕ ਸਾਨੂੰ ਤਾਂ ਉਹਦਾ ਵੈਰੀਫਾਈ ਨਹੀਂ ਹੋਇਆ, ਕਿਉਂਕਿ ਨਾ ਹੀ ਉਹਨੂੰ ਅਰੈਸਟ ਕੀਤਾ ਸੀ ਤੇ ਨਾ ਹੀ ਉਹਨੂੰ ਅਰੈਸਟ ਕਰਾਂਗੇ ਫਿਰ। ਹਾਂ, ਇੰਨਾ ਜ਼ਰੂਰ ਹੈ ਵੀ ਉੱਥੋਂ ਦੇ ਆਸ-ਪਾਸ ਲੋਕ ਇਹ ਦੱਸ ਰਹੇ ਹੈ ਵੀ ਜਦੋਂ ਉਸਨੇ ਫੇਟ ਮਾਰੀ ਹੈ ਨਾ, ਤੇ ਉਹ ਉੱਥੋਂ ਜਿਹੜਾ ਆਪਣਾ ਟਰਾਲਾ ਟਰੈਕਟਰ ਸੀ ਉਹ ਭਜਾ ਕੇ ਲੈ ਗਿਆ ਸੀ। ਇਹਦੇ 'ਤੇ ਅਸੀਂ ਪਰਚਾ ਦਿੱਤਾ ਜੀ 304 IPC ਤੇ 337, 338। ਜਿਹੜੇ ਇੰਜਰਡ ਹੋਏ ਨੇ ਉਹ ਉਹਨਾਂ ਦਾ ਕਰ ਲਿਆ। ਇਹ ਨਾਮਸ਼ੁਦਾ ਹੈ ਜੀ, ਇਹ ਆਪਣਾ ਰਣਜੀਤ ਸਿੰਘ ਡਰਾਈਵਰ ਹੈ ਜਿਹੜਾ ਉੱਥੋਂ ਦਾ, ਲੱਖੇ ਕੇ ਉਤਾੜ ਪਿੰਡ ਹੈ ਨਾਲ ਹੀ, ਉੱਥੋਂ ਦਾ ਡਰਾਈਵਰ ਹੈ। ਇਹ ਪੱਠਾ ਤੇ ਉੱਥੇ ਡਰਾਈਵਰੀ ਦਾ ਕੰਮ ਕਰਦਾ ਸੀ। HH ਪੱਠੇ ਤੇ ਉੱਥੇ ਡਰਾਈਵਰ ਲੱਗਿਆ ਹੋਇਆ ਸੀ। ਉਹਨਾਂ ਦਾ ਟਰੈਕਟਰ, ਮਿਕਸਚਰ ਵਗੈਰਾ ਉਹ ਪੱਠੇ ਵਾਲਿਆਂ ਦਾ ਹੈ। ਬਿਲਕੁਲ ਗ੍ਰਿਫਤਾਰੀ ਕਰਾਂਗੇ ਸਰ। ਹੁਣ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਦੇ ਹਵਾਲੇ ਕਰਕੇ ਉਸ ਤੋਂ ਬਾਅਦ ਆਪ ਜਿਹੜੀ ਬਣਦੀ ਕਾਰਵਾਈ ਕਰਾਂਗੇ ਜੀ।